ਤੁਸੀਂ ਗੁਰੂ ਘਰ ਆਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ ਅੱਠ ਮਹੀਨੇ ਹੋ ਗਏ ਵੀਰ ਜੀ ਆਏ ਨੂੰ, ਆਉਂਦਿਆਂ ਨੂੰ।
ਕੀ ਮਹਿਸੂਸ ਕਰਦੇ ਹੋ ਜਦੋਂ ਗੁਰੂ ਘਰ ਆਉਂਦੇ ਹੋ?
ਬਸ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਨਾਲ ਸਭ ਕੁਝ ਚੜ ਖੜਦੇ ਆ ਜੀ ਸਾਡੇ ਨਾਲ।
ਤੇ ਜਦੋਂ ਅੰਦਰ ਬੈਠੇ ਹੋ, ਕਿੱਦਾਂ ਲੱਗਦਾ, ਕਿਹਦੇ ਕੋਲ ਬੈਠੇ ਹੋ?
ਗੁ- ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕੋਲ ਬੈਠੇ ਹਾਂ ਜੀ।
ਜੀ ਜੀ ਬਹੁਤ ਸਾਰੇ ਲੋਕਾਂ ਦੀਆਂ ਬਿਮਾਰੀਆਂ ਦੂਰ ਹੋਈਆਂ, ਕੰਮ ਬਣੇ, ਤੁਹਾਡਾ ਵੀ ਕੋਈ ਐਕਸਪੀਰੀਅੰਸ?
ਹਾਂ, ਮੇਰਾ ਇਹ ਐਕਸਪੀਰੀਅੰਸ ਜੀ, ਮੇਰਾ ਬੇਟਾ ਨੌਂ ਦਸੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ ਜੀ, ਉਹਨੂੰ ਯਕਦਮ ਹੀ ਬ੍ਰੇਨ ਦਾ ਬ੍ਰੇਨ ਟਿਊਮਰ ਦੀ ਸ਼ਿਕਾਇਤ ਆਈ, ਜੋ ਕਿ ਮੈਂ ਇੱਥੇ ਉਦੋਂ ਗੁਰਦੁਆਰਾ ਸਾਹਿਬ ਅਰਦਾਸ ਕੀਤੀ, ਇੱਕ ਦਿਨ 'ਚ ਮੇਰਾ ਬੇਟਾ ਪ੍ਰੋਪਰ ਸਹੀ ਹੋ ਗਿਆ ਜੀ। ਜੋ ਕਿ ਡਾਕਟਰਾਂ ਨੇ ਕਿਹਾ ਸੀ ਹੋ ਸਕਦਾ ਉਹਦਾ ਇੱਕ ਪਾਸਾ ਰੁਕ ਜੇ ਜੀ, ਹੋ ਸਕਦਾ ਉਹਨੂੰ ਕੁਝ ਹੋ ਜੇ, ਸ਼ਾਇਦ ਅੱਖਾਂ ਚਲੀ ਜਾਂ ਜਾਣ, ਰੋਸ਼ਨੀ ਚਲੀ ਜਾਏ, ਨਾ ਅੱਗੇ ਤੋਂ ਤੁਰ ਸਕੇ, ਪਰ ਬਾਬਾ ਦੀਪ ਸਿੰਘ ਜੀ ਦੇ ਜਦੋਂ ਦੇ ਲੜ ਲੱਗਿਆ ਜੀ, ਵਾਹਿਗੁਰੂ ਨੇ ਹੱਥ ਪੱਲਾ ਸਾਡਾ ਫੜਿਆ ਜੀ, ਮੇਰਾ ਭਰਿਆ ਹੱਥ ਰੱਖਿਆ ਜੀ ਸੱਚੇ ਪਾਤਸ਼ਾਹ ਜੀ ਨੇ।
ਮੈਨੂੰ ਤਾਂ ਸਾਲ ਤੋਂ ਉੱਤੇ ਹੀ ਹੋ ਗਿਆ ਵਾ ਆਉਂਦੇ ਨੂੰ।
ਅਹ ਕੀ ਲੱਗਦਾ ਹੈ ਜਦੋਂ ਅੰਦਰ ਬੈਠੇ ਹੁੰਦੇ ਹੋ, ਗੁਰੂ ਘਰ ਆ ਕੇ ਬੈਠਦੇ ਹੋ?
ਬਾਬਾ ਜੀ ਦੀ ਗੋਦ ਦੇ ਵਿੱਚ ਬੈਠਦੇ ਆਣ ਕੇ ਬਹੁਤ ਕੁਝ ਮਿਲਦਾ ਵਾ ਬਾਬਾ ਜੀ ਦੇ ਆਣ।
ਅਹ ਸਾਰਿਆਂ ਦੀਆਂ ਦੁੱਖ ਰੋਗ ਦੂਰ ਹੁੰਦੇ ਨੇ।
ਮਨੋਕਾਮਨਾ ਪੂਰੀਆਂ ਕਰਦੇ ਨੇ ਬਾਬਾ ਜੀ।
ਤੁਹਾਡਾ ਕਿਹੜੀ ਇਹੋ ਜਿਹੀ ਵਿਸ਼ ਸੀ ਜਿਹੜੀ ਪੂਰੀ ਹੋਈ?
ਉਹੀ ਮੇਰਾ ਬੇਟਾ ਹੀ ਸੀਗਾ, ਮੈਨੂੰ ਬ੍ਰੇਨ ਟਿਊਮਰ ਸੀਗਾ ਤੇ ਮੈਂ ਆਂਦੀ ਸੀ ਚੁਪਹਿਰਾ ਸਾਹਿਬ ਤੇ ਵੀ ਆਂਦੀ ਸੀ, ਵਿੱਚੋਂ ਹੁਣ ਮੇਰਾ ਛੁੱਟ ਗਿਆ ਤੇ ਹੁਣ ਮੈਂ ਡੇਲੀ ਆਉਂਦੀ ਹਾਂ ਮੱਥਾ ਟੇਕਣ, ਤੇ ਮੈਂ ਡੇਲੀ ਆਉਂਦੀ ਹਾਂ।
ਹੂੰ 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 ਹੂੰ
ਤੇ ਠੀਕ ਹੈ ਹੁਣ ਪ੍ਰੋਪਰ ਬੇਟਾ ਠੀਕ ਹੈ, ਹੁਣ ਚੱਲ ਰਹੀ ਹੈ ਮੈਡੀਸਨ ਉਹਦੀ। ਤੇ
ਓਕੇ, ਕੀ ਕਹਿਣਾ ਚਾਹੋਗੇ ਬਾਕੀ ਸੰਗਤਾਂ ਨੂੰ ਜਿਹੜੇ ਇਸ ਤਰ੍ਹਾਂ ਆਸੇ-ਪਾਸੇ ਭੱਜੇ ਨੱਠੇ ਫਿਰਦੇ ਨੇ?
ਮੈਂ ਕਹਿੰਦੀ ਹਾਂ ਕਿ ਗੁਰੂ ਘਰ ਲੜੋ, ਲੱਗੋ ਲੜ ਤੇ ਕਹਿੰਦੇ ਕਹਿੰਦੇ ਪਰਮਾਤਮਾ ਸਭ ਕੁਝ ਦਿੰਦਾ, ਇੱਥੇ ਹੀ ਸਭ ਕੁਝ ਮਿਲਣਾ ਤੁਹਾਨੂੰ, ਬਾਹਰ ਕਿਤੇ ਕੁਝ ਨਹੀਂ ਮਿਲਣਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਪਰਮਾਤਮਾ ਤੋਂ ਇਹ ਉੱਚਾ ਇਹ ਘਰ, ਸਭ ਤੋਂ ਉੱਚਾ ਘਰ ਇਹੀ ਆ ਜੀ।
ਜਦੋਂ ਤੁਸੀਂ ਅੰਦਰ ਗੁਰੂ ਘਰ ਦੇ ਬੈਠਦੇ ਹੋ, ਕਿੱਦਾਂ ਲੱਗਦਾ, ਕਿੱਥੇ ਬੈਠੇ ਹੋ?
ਸਵਰਗ 'ਚ ਚਲੇ ਗਏ ਜੀ, ਉੱਪਰ ਚਲੇ ਗਏ ਪਰਮਾਤਮਾ ਦੇ।
ਬਾਬਾ ਜੀ ਨੇ ਇੱਥੇ ਸਾਰੀਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ, ਸਭ ਦੁੱਖ ਦੂਰ ਹੋਏ।
ਹਾਂਜੀ।
ਤੁਹਾਡਾ ਵੀ ਕੋਈ ਇੱਦਾਂ ਦਾ ਹੈਗਾ?
ਹਾਂਜੀ ਹਾਂਜੀ, ਬੱਚੇ ਸਾਡੇ ਦੁੱਖ ਦੂਰ ਵੀ ਕੀਤੇ, ਬੱਚੇ ਬਾਹਰ ਵੀ ਭੇਜੇ ਆ।
ਕਿਹੜਾ? ਹੂੰ ਹੂੰ ਹੂੰ
ਹਾਂਜੀ, ਤਿੰਨ ਬੱਚੇ ਆ ਮੇਰੇ, ਤਿੰਨੇ ਬਾਹਰ ਆ।
ਤਿੰਨ ਕਿੰਨੇ ਵਾਰ ਇੱਥੇ ਆਉਣ ਤੋਂ ਬਾਅਦ ਜ਼ਿੰਦਗੀ 'ਚ ਤਬਦੀਲੀ ਆਈ ਹੈ?
ਹਾਂਜੀ। ਬਹੁਤ ਤਬਦੀਲੀ।
ਠੀਕ ਹੈ, thank you.